ਵਿੱਚ ਮੈਂ ਬੋਲੂੰਗਾ।
ਲੈ ਹੁਣ ਇੰਨੇ ਜਾਣੇ ਆਉਂਦੇ ਆ ਜੱਜਲ ਤੋਂ, ਤੇ ਜਿਹੜੇ ਆਏ ਸੀ ਤੁਹਾਨੂੰ ਮੈਂ ਦਿਖਾ ਕਿਉਂ ਰਿਹਾ, ਦਿਖਾ ਐ ਰਿਹਾ, ਅਸੀਂ ਵੀ ਸ਼ਿਫਟਾਂ ਵਾਂਗੂ ਆਉਣੇ ਆ, ਜਿਵੇਂ ਬਾਰਡਰਾਂ ਤੇ ਸੀ ਨਾ ਪਹਿਲਾਂ, ਟਿੱਕਰੀ ਬਾਰਡਰ ਤੇ, ਖਨੌਰੀ ਬਾਰਡਰ ਤੇ, ਉਸ ਤਰ੍ਹਾਂ ਵੀ ਹਫ਼ਤੇ ਬਾਅਦ ਬਦਲ ਜਾਂਦੇ ਸੀ ਬੰਦੇ। ਹੁਣ ਸਾਨੂੰ ਪੰਜ ਦਿਨ ਹੋ ਗਏ ਸੀਗੇ, ਪੰਜ ਦਿਨਾਂ ਤੋਂ ਹੁਣ ਬੰਦੇ ਆ ਗਏ। ਸੋਲਾਂ ਸਤਾਰਾਂ ਜਾਣੇ ਆਏ ਸੀ, ਸੋਲਾਂ ਸਤਾਰਾਂ ਜਾਣੇ ਅੱਜ ਪਹੁੰਚ ਗਏ। ਤੇ
ਇਹ ਨਵਾਂ ਸੇਵਾਦਾਰ ਆਏ ਆ ਬਾਈ, ਜਿੱਥੇ ਵੀ ਲੋੜ ਆ ਗਈ, ਜੇ ਬਾਅਦ ਦੇ ਵਿੱਚ ਵੀ ਲੋੜ ਪਈ ਬੰਦਿਆਂ ਦੀ, ਅਸੀਂ ਜ਼ਰੂਰ ਪਹੁੰਚਾਂਗੇ ਇੱਥੇ।
ਹਾਂ,
ਠੀਕ ਆ, ਕਿਉਂਕਿ ਪਿੰਡ ਵੀ ਮੀਂਹ ਪਈ ਜਾਂਦਾ, ਪਿੰਡ ਵੀ ਹਾਲਾਤ ਮਾੜੇ ਹੈਗੇ, ਪਿੰਡ ਵੀ ਜਾਣਾ ਪੈਂਦਾ ਸਾਰਿਆਂ ਨੂੰ ਬਾਰੀ ਦੇ ਨਾਲ।
ਇੱਕ
ਹੁਣ ਇਹ ਨਵੇਂ ਮੁੰਡੇ ਆਏ ਹੈਗੇ, ਠੀਕ ਹੈ, ਇਹਨਾਂ ਨੂੰ ਕੋਈ ਪਰਵਾਹ ਨਹੀਂ, ਜਿੱਥੇ ਮਰਜ਼ੀ ਜਾਣ ਪਾਣੀ ਦੇ ਵਿੱਚ, ਜਿੱਥੇ ਮਰਜ਼ੀ ਲੈ ਕੇ ਜਾਓ।
ਇੱਕ ਬਾਈ ਚਾਰ ਵਾਲੀਆਂ ਗੱਠਾਂ ਲਿਆਓ ਜੇ ਕੋਈ ਸੁਣਦਾ ਹੈਗਾ ਵੀਡੀਓ। ਉੱਥੇ ਵਿੱਚ ਹੈਗੇ ਹੈਗੇ ਘਰ, ਪਸ਼ੂ ਭੁੱਖੇ ਖੜੇ ਜਮਾ ਬਾਹਰ।
ਬਾਰਡਰ ਤੇ ਲਵੇ।
ਇੱਕ ਵੀ ਬਾਈ ਜਿਹੜੀਆਂ ਕਿਸ਼ਤੀਆਂ ਨਾ, ਜਿਹੜੀਆਂ ਇੰਜਨ ਵਾਲੀਆਂ ਕਿਸ਼ਤੀਆਂ, ਉਹ ਮਾੜੇ ਬੰਦੇ ਨੂੰ ਦਿੰਦੇ ਨਹੀਂ। ਜੇ ਅਸੀਂ ਜਾ ਕੇ ਸਾਨੂੰ ਕਹਿਣਗੇ ਤੁਸੀਂ ਬੰਦੇ ਵਾਲੇ ਹੋ, ਉੱਤਰ ਜਾਓ। ਆਪ ਜਿਹੜੇ ਬੰਦੇ ਆਉਂਦੇ ਹੈਗੇ ਇੱਥੇ ਕੋਈ ਮੋਹਤਬਾਰ ਆ, ਉਹਨਾਂ ਨੂੰ ਉਹ ਨਾਲ ਲੈ ਕੇ ਜਾਂਦੇ। ਇਕੱਲੇ ਵੀਡੀਓ ਦੇ ਮਾਰੇ ਵੀ ਅਸੀਂ ਪਾਣੀ ਦੇ ਵਿੱਚ ਗਏ ਸੀ। ਠੀਕ ਹੈ, ਅਸੀਂ ਚੱਪੋ ਵਾਲੀ ਕਿਸ਼ਤੀ ਤੇ ਗਏ ਆ ਪਾਣੀ ਦੇ ਵਿੱਚ, ਹੁਣ ਵੀ ਭਿੱਜੇ ਪਏ ਆ, ਅਸੀਂ ਉੱਥੇ ਜਾ ਕੇ ਆਏ ਆਂਗੇ।
ਉਹ ਪਿਆ ਸਾਹਮਣੇ ਸਬਜ਼ੀ ਵਾਲਾ ਢੋਲ ਇਹਨਾਂ ਦਾ, ਤੇ ਹੱਥ ਦੇ ਵਿੱਚ ਦੇਖ ਲਓ।
ਟੋਕਰਾ ਬਾਈ ਲੈ ਗਏ।
ਬੋਲੇ ਸੋ ਨਿਹਾਲ।